ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਪੁਲਿਸ ਭਰਤੀ ਬਾਰੇ, ਖਾਸ ਤੌਰ ਤੇ ਯੋਗਤਾਵਾਂ ਕੀ ਨੇ। ਇਸ ਪੰਜਾਬ ਪੁਲਿਸ ਭਰਤੀ ਯੋਗਤਾ ਗਾਈਡ ਦੇ ਆਧਾਰ ਤੇ ਸਮਝਾਂਗੇ ਕਿ ਕੀ ਕੀ ਚਾਹੀਦਾ ਹੈ।
ਹਾਂਜੀ, ਸਤਿ ਸ੍ਰੀ ਅਕਾਲ। ਇਹ ਜਾਣਕਾਰੀ ਉਹਨਾਂ ਸਾਰਿਆਂ ਲਈ ਬਹੁਤ ਅਹਿਮ ਹੈ ਜੋ ਪੁਲਿਸ 'ਚ ਆਉਣ ਬਾਰੇ ਸੋਚ ਰਹੇ ਨੇ। ਮਤਲਬ ਇੱਕ ਸਾਫ਼ ਤਸਵੀਰ ਮਿਲ ਜਾਂਦੀ ਹੈ ਕਿ ਤਿਆਰੀ ਕਿਵੇਂ ਕਰਨੀ ਹੈ।
ਬਿਲਕੁਲ। ਤਾਂ ਫਿਰ ਸ਼ੁਰੂ ਕਰਦੇ ਹਾਂ ਸਿੱਖਿਆ ਤੋਂ। ਕੀ ਪੜ੍ਹਾਈ ਚਾਹੀਦੀ ਹੈ ਅਲੱਗ-ਅਲੱਗ ਪੋਸਟਾਂ ਲਈ?
ਹਾਂਜੀ, ਦੇਖੋ, ਜੇ ਕਾਂਸਟੇਬਲ ਭਰਤੀ ਹੋਣਾ ਹੈ ਤਾਂ 12ਵੀਂ, ਮਤਲਬ 10+2 ਪਾਸ ਹੋਣਾ ਜ਼ਰੂਰੀ ਹੈ।
ਅੱਛਾ, ਤੇ ਜੇ ਸਬ ਇੰਸਪੈਕਟਰ ਲੱਗਣਾ ਹੋਵੇ?
ਉਹਦੇ ਲਈ ਫਿਰ ਗ੍ਰੈਜੂਏਸ਼ਨ ਚਾਹੀਦੀ ਹੈ, ਕਿਸੇ ਵੀ ਸਟਰੀਮ 'ਚ।
ਠੀਕ। ਤੇ ਇਹਦੇ ਨਾਲ ਇੱਕ ਹੋਰ ਸ਼ਰਤ ਵੀ ਸੁਣੀ ਹੈ, ਪੰਜਾਬੀ ਬਾਰੇ?
ਹਾਂਜੀ, ਬਹੁਤ ਜ਼ਰੂਰੀ। 10ਵੀਂ ਜਮਾਤ ਵਿੱਚ ਪੰਜਾਬੀ ਵਿਸ਼ਾ ਪੜ੍ਹਿਆ ਤੇ ਪਾਸ ਕੀਤਾ ਹੋਣਾ ਲਾਜ਼ਮੀ ਹੈ। ਇਹ ਪੰਜਾਬ ਸਰਕਾਰ ਦੀ ਨੌਕਰੀ ਲਈ ਇੱਕ ਬੇਸਿਕ ਲੋੜ ਹੈ।
ਤੇ ਜੇ ਕਿਸੇ ਨੇ ਨਾ ਪੜ੍ਹੀ ਹੋਵੇ 10ਵੀਂ 'ਚ, ਫਿਰ?
ਦੇਖੋ, ਜੇ ਕਿਸੇ ਕਾਰਨ ਕਰਕੇ ਨਹੀਂ ਪੜ੍ਹੀ ਤਾਂ ਆਮ ਤੌਰ ਤੇ ਇੱਕ ਵਾਧੂ ਪੰਜਾਬੀ ਦਾ ਪੇਪਰ ਦੇਣਾ ਪੈਂਦਾ ਹੈ, ਪਰ ਇਹਦੀ ਪੂਰੀ ਜਾਣਕਾਰੀ ਹਮੇਸ਼ਾ ਉਸ ਭਰਤੀ ਦੇ ਨੋਟੀਫਿਕੇਸ਼ਨ ਵਿੱਚ ਹੀ ਹੁੰਦੀ ਹੈ।
ਸਮਝ ਗਿਆ। ਚਲੋ, ਵਿੱਦਿਆ ਤੋਂ ਬਾਅਦ ਅੱਗੇ ਵਧਦੇ ਹਾਂ, ਉਮਰ ਦੀ ਗੱਲ ਕਰੀਏ। ਕਿੰਨੀ ਉਮਰ ਚਾਹੀਦੀ ਹੈ?
ਹਾਂਜੀ, ਉਮਰ ਦੀ ਹੱਦ ਆਮ ਤੌਰ ਤੇ 18 ਸਾਲ ਤੋਂ ਲੈ ਕੇ 28 ਸਾਲ ਤੱਕ ਹੁੰਦੀ ਹੈ।
18 ਤੋਂ 28 ਸਾਲ, ਇਹ ਜਨਰਲ ਕੈਟਾਗਰੀ ਲਈ ਹੋਊਗੀ?
ਹਾਂ, ਇਹ ਜਨਰਲ ਲਈ ਹੈ, ਪਰ ਜਿਹੜੀਆਂ ਰਾਖਵੀਆਂ ਸ਼੍ਰੇਣੀਆਂ ਨੇ, ਜਿਵੇਂ SC, BC ਜਾਂ ਸਾਬਕਾ ਫੌਜੀ, ਉਹਨਾਂ ਲਈ ਉਮਰ ਵਿੱਚ ਛੋਟ ਹੁੰਦੀ ਹੈ, ਸਰਕਾਰੀ ਨਿਯਮਾਂ ਮੁਤਾਬਿਕ।
ਅੱਛਾ, ਤੇ ਇਹ ਛੋਟ ਹਰ ਵਾਰ ਇੱਕੋ ਜਿਹੀ ਰਹਿੰਦੀ ਹੈ ਜਾਂ ਬਦਲਦੀ ਵੀ ਹੈ?
ਇਹੀ ਤਾਂ ਖਾਸ ਗੱਲ ਹੈ, ਇਹ ਨਿਯਮ ਬਦਲ ਸਕਦੇ ਨੇ। ਇਸ ਲਈ ਮੈਂ ਹਮੇਸ਼ਾ ਕਹਿੰਨੀ ਹਾਂ ਕਿ ਜਦੋਂ ਵੀ ਭਰਤੀ ਨਿਕਲੇ, ਉਸ ਦਾ ਤਾਜ਼ਾ ਸਰਕਾਰੀ ਨੋਟੀਫਿਕੇਸ਼ਨ ਜ਼ਰੂਰ ਚੈੱਕ ਕਰੋ। ਉਸ ਵਿੱਚ ਸਾਰੀ ਸਹੀ ਤੇ ਅਪਡੇਟਡ ਜਾਣਕਾਰੀ ਹੁੰਦੀ ਹੈ।
ਬਿਲਕੁਲ ਸਹੀ ਗੱਲ ਹੈ, ਨੋਟੀਫਿਕੇਸ਼ਨ ਸਭ ਤੋਂ ਜ਼ਰੂਰੀ ਹੈ। ਹੁਣ ਆਉਂਦੇ ਹਾਂ ਸਰੀਰਕ ਮਾਪਦੰਡਾਂ ਤੇ, ਕੱਦ ਵਗੈਰਾ।
ਹਾਂਜੀ, ਫਿਜ਼ੀਕਲ ਸਟੈਂਡਰਡਸ। ਮੁੰਡਿਆਂ ਲਈ ਘੱਟੋ ਘੱਟ ਕੱਦ 5 ਫੁੱਟ 7 ਇੰਚ ਚਾਹੀਦਾ।
ਤੇ ਕੁੜੀਆਂ ਲਈ?
ਕੁੜੀਆਂ ਲਈ 5 ਫੁੱਟ 2 ਇੰਚ।
ਠੀਕ। ਤੇ ਮੁੰਡਿਆਂ ਲਈ ਸ਼ਾਇਦ ਛਾਤੀ ਦਾ ਮਾਪ ਵੀ ਹੁੰਦਾ ਹੈ?
ਹਾਂ, ਹੁੰਦਾ ਹੈ। ਬਿਨਾਂ ਫੁਲਾਏ 33 ਇੰਚ ਤੇ ਫੁਲਾ ਕੇ 34.5 ਇੰਚ। ਇਹ ਇਸ ਲਈ ਤਾਂ ਕਿ ਪਤਾ ਲੱਗੇ ਕਿ ਸਰੀਰਕ ਤੌਰ ਤੇ ਫਿੱਟ ਨੇ।
ਇਹਨਾਂ ਵਿੱਚ ਵੀ ਕੋਈ ਛੋਟ ਹੁੰਦੀ ਹੈ ਰਾਖਵੀਆਂ ਸ਼੍ਰੇਣੀਆਂ ਲਈ?
ਹੋ ਸਕਦੀ ਹੈ। ਕਈ ਵਾਰ ਕੱਦ ਵਿੱਚ ਕੁਝ ਸ਼੍ਰੇਣੀਆਂ ਨੂੰ ਥੋੜੀ ਛੋਟ ਮਿਲ ਜਾਂਦੀ ਹੈ, ਪਰ ਫਿਰ ਉਹੀ ਗੱਲ, ਪੱਕੀ ਜਾਣਕਾਰੀ ਲਈ ਨੋਟੀਫਿਕੇਸ਼ਨ ਦੇਖਣਾ ਪਊਗਾ।
ਸਹੀ ਗੱਲ। ਸਿਰਫ ਮਾਪ ਪੂਰੇ ਹੋਣ ਨਾਲ ਤਾਂ ਗੱਲ ਨਹੀਂ ਬਣਦੀ ਹੋਣੀ, ਕੁਝ ਟੈਸਟ ਵੀ ਹੁੰਦੇ ਹੋਣਗੇ?
ਹਾਂਜੀ, ਬਿਲਕੁਲ। ਇਸ ਤੋਂ ਬਾਅਦ ਹੁੰਦਾ ਹੈ ਸਰੀਰਕ ਯੋਗਤਾ ਟੈਸਟ, ਯਾਨੀ PET, physical eligibility test.
ਅੱਛਾ, PET 'ਚ ਕੀ ਕੀ ਕਰਵਾਉਂਦੇ ਨੇ?
ਇਹਦੇ ਵਿੱਚ ਮੁੱਖ ਤੌਰ ਤੇ ਦੌੜ ਹੁੰਦੀ ਹੈ। ਮੁੰਡਿਆਂ ਲਈ ਆਮ ਤੌਰ ਤੇ 1600 ਮੀਟਰ ਤੇ ਕੁੜੀਆਂ ਲਈ 800 ਮੀਟਰ। ਨਾਲ ਲੰਬੀ ਛਾਲ ਤੇ ਉੱਚੀ ਛਾਲ ਵੀ ਹੁੰਦੀ ਹੈ।
ਤੇ ਇਹ ਦੌੜ ਕਿੰਨੇ ਟਾਈਮ 'ਚ ਪੂਰੀ ਕਰਨੀ ਹੁੰਦੀ ਹੈ?
ਦੇਖੋ, ਮੁੰਡਿਆਂ ਲਈ 1600 ਮੀਟਰ ਲਗਭਗ 6.5 ਮਿੰਟ, 6 ਮਿੰਟ 30 ਸੈਕਿੰਡ, ਤੇ ਕੁੜੀਆਂ ਲਈ 800 ਮੀਟਰ 4.5 ਮਿੰਟ, 4 ਮਿੰਟ 30 ਸੈਕਿੰਡ 'ਚ।
ਪਰ ਇਹ ਟਾਈਮਿੰਗ ਥੋੜ੍ਹੀ ਬਹੁਤ ਬਦਲ ਸਕਦੀ ਹੈ, ਨੋਟੀਫਿਕੇਸ਼ਨ 'ਚ ਦਿੱਤੀ ਹੁੰਦੀ ਹੈ।
ਤੇ ਇਹਨਾਂ ਟੈਸਟਾਂ ਦੇ ਨੰਬਰ ਜੁੜਦੇ ਨੇ ਮੈਰਿਟ 'ਚ?
ਨਹੀਂ, ਇਹੀ ਸਮਝਣ ਵਾਲੀ ਗੱਲ ਹੈ। ਪੀਈਟੀ ਆਮ ਤੌਰ ਤੇ ਸਿਰਫ ਕੁਆਲੀਫਾਈਂਗ ਹੁੰਦਾ ਹੈ, ਮਤਲਬ ਇਹਨੂੰ ਪਾਸ ਕਰਨਾ ਜ਼ਰੂਰੀ ਹੈ, ਪਰ ਇਹਦੇ ਨੰਬਰ ਫਾਈਨਲ ਮੈਰਿਟ ਵਿੱਚ ਨਹੀਂ ਗਿਣੇ ਜਾਂਦੇ।
ਅੱਛਾ, ਸਿਰਫ ਪਾਸ ਕਰਨਾ ਹੁੰਦਾ। ਤਾਂ ਫਿਰ ਅਸਲ ਮੈਰਿਟ ਕਿੱਥੋਂ ਬਣਦੀ ਹੈ? ਲਿਖਤੀ ਪੇਪਰ ਤੋਂ?
ਹਾਂਜੀ, ਬਿਲਕੁਲ। ਲਿਖਤੀ ਪ੍ਰੀਖਿਆ, ਰਿਟਨ ਐਗਜ਼ਾਮ ਹੀ ਸਭ ਤੋਂ ਅਹਿਮ ਹੁੰਦੀ ਹੈ ਅੰਤਿਮ ਚੋਣ ਲਈ।
ਤੇ ਲਿਖਤੀ ਪੇਪਰ 'ਚ ਕਿਹੜੇ ਵਿਸ਼ੇ ਹੁੰਦੇ ਨੇ?
ਇਹਦੇ ਵਿੱਚ ਕਈ ਵਿਸ਼ੇ ਹੁੰਦੇ ਨੇ, ਜਿਵੇਂ general knowledge, current affairs, mental ability ਜਾਂ ਰੀਜ਼ਨਿੰਗ, ਮੈਥਸ, ਅੰਕ ਗਣਿਤ, ਪੰਜਾਬੀ ਭਾਸ਼ਾ ਦਾ ਗਿਆਨ ਤੇ ਕੰਪਿਊਟਰ ਦੀ ਬੇਸਿਕ ਜਾਣਕਾਰੀ।
ਓਕੇ, ਤੇ ਪੇਪਰ ਦਾ ਪੈਟਰਨ, ਮਤਲਬ ਲਿਖਣਾ ਹੁੰਦਾ ਹੈ ਜਾਂ?
ਨਹੀਂ, ਆਮ ਤੌਰ ਤੇ ਇਹ MCQ pattern ਤੇ ਹੁੰਦਾ ਹੈ, ਮਲਟੀਪਲ ਚੁਆਇਸ ਕੁਐਸਚਨਸ। ਤੁਹਾਨੂੰ ਸਹੀ ਜਵਾਬ ਚੁਣਨਾ ਹੁੰਦਾ ਹੈ।
ਤੇ ਕੀ ਨੈਗੇਟਿਵ ਮਾਰਕਿੰਗ ਵੀ ਹੁੰਦੀ ਹੈ? ਗਲਤ ਜਵਾਬ ਦੇ ਨੰਬਰ ਕੱਟੇ ਜਾਂਦੇ ਨੇ?
ਹਾਂ, ਕਈ ਵਾਰ ਨੈਗੇਟਿਵ ਮਾਰਕਿੰਗ ਦੀ ਵਿਵਸਥਾ ਹੁੰਦੀ ਹੈ। ਇਹ ਵੀ ਨੋਟੀਫਿਕੇਸ਼ਨ 'ਚ ਸਾਫ਼ ਲਿਖਿਆ ਹੁੰਦਾ ਹੈ। ਇਸ ਪੇਪਰ 'ਚ ਜਿੰਨੇ ਨੰਬਰ ਆਉਂਦੇ ਨੇ, ਉਹੀ ਮੁੱਖ ਤੌਰ ਤੇ ਤੁਹਾਡੀ ਮੈਰਿਟ ਤੇ ਫਾਈਨਲ ਸਿਲੈਕਸ਼ਨ ਤੈਅ ਕਰਦੇ ਨੇ।
ਸਮਝ ਗਿਆ। ਤਾਂ ਇਹ ਸਾਰੇ ਪੜਾਅ ਹੋ ਗਏ। ਇਸ ਤੋਂ ਬਾਅਦ ਵੀ ਕੁਝ ਹੁੰਦਾ? ਕੋਈ ਚੈਕਿੰਗ ਵਗੈਰਾ?
ਹਾਂਜੀ, ਜਦੋਂ ਕੋਈ ਉਮੀਦਵਾਰ ਇਹ ਸਭ ਪਾਰ ਕਰ ਲੈਂਦਾ, ਫਿਰ ਉਸ ਦੇ ਚਰਿੱਤਰ ਤੇ ਪਿਛੋਕੜ ਦੀ ਪੜਤਾਲ ਹੁੰਦੀ ਹੈ, ਕੋਈ ਸੀਰੀਅਸ ਕ੍ਰਿਮੀਨਲ ਕੇਸ ਵਗੈਰਾ ਨਾ ਹੋਵੇ।
ਠੀਕ ਹੈ।
ਤੇ ਅਖੀਰ 'ਚ ਇੱਕ ਡੀਟੇਲਡ ਮੈਡੀਕਲ ਜਾਂਚ ਹੁੰਦੀ ਹੈ, ਇਹ ਯਕੀਨੀ ਬਣਾਉਣ ਲਈ ਕਿ ਉਮੀਦਵਾਰ ਪੁਲਿਸ ਦੀ ਡਿਊਟੀ ਲਈ ਪੂਰੀ ਤਰ੍ਹਾਂ ਫਿੱਟ ਹੈ।
ਸਹੀ। ਤੇ ਸਭ ਤੋਂ ਜ਼ਰੂਰੀ ਗੱਲ ਜੋ ਤੁਸੀਂ ਵਾਰ-ਵਾਰ ਕਹਿ ਰਹੇ ਹੋ, ਹਮੇਸ਼ਾ ਅਧਿਕਾਰਤ ਤਾਜ਼ਾ ਨੋਟੀਫਿਕੇਸ਼ਨ ਚੈੱਕ ਕਰਨਾ।
ਬਿਲਕੁਲ, ਪੰਜਾਬ ਪੁਲਿਸ ਦੀ ਅਫੀਸ਼ੀਅਲ ਵੈਬਸਾਈਟ ਹੀ ਸਭ ਤੋਂ ਭਰੋਸੇਯੋਗ ਜ਼ਰੀਆ ਹੈ। ਹਰ ਭਰਤੀ ਦੇ ਨਿਯਮ ਥੋੜ੍ਹੇ ਵੱਖਰੇ ਹੋ ਸਕਦੇ ਨੇ।
ਤਾਂ ਇਹ ਸੀ ਪੰਜਾਬ ਪੁਲਿਸ ਭਰਤੀ ਲਈ ਮੁੱਖ ਯੋਗਤਾਵਾਂ ਤੇ ਪੜਾਵਾਂ ਦਾ ਇੱਕ ਸਪਸ਼ਟ ਖਾਕਾ। ਉਮੀਦ ਹੈ ਇਸ ਨਾਲ ਸਾਰਿਆਂ ਨੂੰ ਕਾਫੀ ਮਦਦ ਮਿਲੀ ਹੋਵੇਗੀ।
ਹਾਂਜੀ, ਉਮੀਦ ਤਾਂ ਇਹੀ ਹੈ। ਤੇ ਇੱਕ ਗੱਲ ਹੋਰ ਸੋਚਣ ਵਾਲੀ ਹੈ, ਇਹ ਸਾਰੀਆਂ ਸ਼ਰਤਾਂ ਪੂਰੀਆਂ ਕਰਨ ਦੇ ਨਾਲ-ਨਾਲ ਉਹ ਕਿਹੜੀ ਅੰਦਰੂਨੀ ਗੱਲ, ਕਿਹੜੀ ਮੋਟੀਵੇਸ਼ਨ ਜਾਂ ਕਿਹੜੇ ਗੁਣ ਨੇ ਜੋ ਕਿਸੇ ਨੂੰ ਇਸ ਸੇਵਾ ਲਈ ਸੱਚਮੁੱਚ ਢੁਕਵਾਂ ਬਣਾਉਂਦੇ ਨੇ?
ਬਹੁਤ ਵਧੀਆ ਨੁਕਤਾ ਉਠਾਇਆ। ਇਹ ਸਿਰਫ ਇੱਕ ਨੌਕਰੀ ਨਹੀਂ, ਇੱਕ ਵੱਡੀ ਜ਼ਿੰਮੇਵਾਰੀ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਭਰਪੂਰ ਗੱਲਬਾਤ ਲਈ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਕਿ ਅੱਗੇ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ।
ਹਾਂਜੀ।
ਅੱਜ ਦੀ ਗੱਲਬਾਤ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਧੰਨਵਾਦ ਜੀ।